ਹਾਏ ਵੇ, ਪਹਿਲੇ ਬਲੌਗ 'ਚ ਤੇਰਾ ਮੂੰਹ ਐਡਾ ਕੁ ਲੱਗਦਾ ਭੋਰਾ ਕੁ।
ਤੂੰ ਹਲੇ ਉਦਾਂ ਹੀ ਗਰਜਦੀ ਪਈ ਆ।
ਤੇ ਮੈਂ ਕਿਉਂ ਸੰਗਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ। ਬੇਬੇ ਸਤਿ ਸ਼੍ਰੀ ਅਕਾਲ ਕਰ ਦੋ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬੇਬੇ ਅੱਜ ਆਪਾਂ ਕਾਹਤੇ ਵਲੌਗ ਬਣਾਉਣ ਲੱਗੇ ਆ?
ਅਸੀਂ ਬਲੌਗ ਬਣਾਉਣ ਲੱਗੇ ਹਾਂ ਲੈਪਟਾਪ ਤੇ।
ਲੈਪਟਾਪ ਤੇ ਨਹੀਂ ਬੇਬੇ, ਮੈਕਬੁੱਕ ਆ।
ਚੱਲ ਬੈਕ ਬੁੱਕ ਉਹ ਆਂਦੇ ਲੈਪਟਾਪ ਵੀ ਹੁੰਦੇ ਤੇ ਹੁਣ ਬੋਕ ਵਿਕ ਬਣ ਗਿਆ ਹੋਣਾ।
ਸੋ ਸੱਜਣੋ, ਅੱਜ ਵਾਲਾ ਵਲੌਗ ਬੜਾ ਇੰਟਰਸਟਿੰਗ, ਬਹੁਤ ਹੀ ਘੈਂਟ ਹੋਣ ਵਾਲਾ। ਉਹ ਇਸ ਲਈ ਕਿਉਂਕਿ ਇਸ ਵਲੌਗ ਤੋਂ ਹੀ ਆਪਾਂ ਇਹ ਜਿਹੜੇ ਵਲੌਗਿੰਗ ਵਾਲੇ ਕਰੀਅਰ ਦੀ ਆਪਣੀ ਸ਼ੁਰੂਆਤ ਕੀਤੀ ਸੀ। ਸੋ ਅੱਜ ਆਪਾਂ ਤੁਹਾਨੂੰ ਸਾਰਿਆਂ ਨੂੰ ਦਿਖਾਵਾਂਗੇ ਕਿ ਆਪਣਾ ਸਾਰਿਆਂ ਨਾਲੋਂ ਪਹਿਲਾ ਵਲੌਗ, ਜਿਹੜਾ ਆਪਾਂ ਜ਼ਿੰਦਗੀ 'ਚ ਸਾਰਿਆਂ ਨਾਲੋਂ ਪਹਿਲਾ ਵਲੌਗ ਬਣਾਇਆ ਸੀ, ਕਿਹਦੇ ਨਾਲ ਬਣਾਇਆ ਸੀ, ਕਿੱਥੇ ਗਏ।
ਤੇ ਕਿਵੇਂ ਬਣਾਇਆ ਸੀ, ਕਿੱਥੇ ਖੜੋਤੇ ਸੀ, ਕਿੱਥੇ ਬੈਠੇ ਸੀ ਤੇ ਕਿਵੇਂ ਬਣਾਇਆ ਸੀ, ਹੱਸ ਕੇ ਬਣਾਇਆ ਸੀ ਕਿ ਲੜ ਕੇ ਬਣਾਇਆ ਸੀ?
ਸੋ ਸਾਰਾ ਉਹ ਪਹਿਲਾ ਵਲੌਗ, ਜਦੋਂ ਬੰਦਾ ਨਵਾਂ ਨਵਾਂ ਹਨਾ ਵਲੌਗਿੰਗ ਸ਼ੁਰੂ ਕਰਦਾ
ਹਾਂ, ਉਹ ਤਾਂ ਫਿਰ ਨਵੇਂ ਨਵੇਂ ਕੰਮ ਜਿਹੇ ਹੋ ਜਾਂਦੇ ਹੁੰਦੇ ਆ ਨਾ।
ਆ।
ਪਤਾ ਕੀ ਹੈ, ਪਹਿਲਾਂ ਬਲੌਗ ਤਾਂ ਬਣਾ ਕੇ ਨੇ 15 ਦਿਨ ਆਈ ਹੌਲੀ ਹੌਲੀ। ਮੈਂ ਕਿਹਾ ਹਰਮਨ ਪਾ ਦੇ ਹੁਣ, ਜੇ ਬਣਾਇਆ ਪਾ ਦੇ। 15 ਦਿਨ ਤਾਂ ਇਹਨੇ ਬਣਾ ਕੇ ਹੀ ਰੱਖੀ ਰੱਖਿਆ।
ਪਹਿਲਾ ਵਲੌਗ ਬਣਾਇਆ ਸੀ ਸੱਜਣੋ, ਅਪਲੋਡ ਕੀਤਾ ਸੀ YouTube ਤੇ 1 ਦਸੰਬਰ 2020 ਚ, ਲਗਭਗ 5 ਸਾਲ ਹੀ ਹੋ ਚੱਲੇ ਆ।
ਉਦੋਂ ਥੋੜੀ ਥੋੜੀਆਂ ਮੁੱਛਾਂ ਫੁੱਟਦੀਆਂ ਸੀ ਤੇ ਦਾੜੀ ਨਹੀਂ ਸੀ ਆਈ, ਇਹਦੇ ਮੂੰਹ ਪਤਲਾ ਜਿਹਾ
5 ਸਾਲ ਹੋ ਗਏ ਆ।
ਉਹ ਐਡਿਟ ਆਪਣੇ ਹੀਰੇ ਨੇ ਕੀਤਾ ਸੀਗਾ।
ਸੀ।
ਹਾਂ,
ਸੋ ਪਹਿਲਾ ਵਲੌਗ ਆ, ਅੱਜ ਆਪਾਂ ਤੁਹਾਨੂੰ ਸਾਰਿਆਂ ਨੂੰ ਦਿਖਾਵਾਂਗੇ, ਨਾਲੇ ਬੇਬੇ ਦੇ ਰਿਐਕਸ਼ਨ ਦੇਖਾਂਗੇ ਉਹ ਵਲੌਗ ਤੇ, ਨਾਲੇ ਮੰਮੀ ਜੀ ਦੇ ਰਿਐਕਸ਼ਨ ਦੇਖਾਂਗੇ। ਸੋ ਦੱਸ ਦਈਏ, ਪਹਿਲੇ ਵਲੌਗ 'ਚ ਆਪਾਂ ਗਏ ਸੀਗੇ, ਕਿੱਥੇ ਗਏ ਸੀ ਬੇਬੇ, ਚੇਤਾ?
ਚੋਲੇ ਨਹੀਂ ਗਏ।
ਹਾਂ, ਆਪਣੇ ਚੋਲੇ ਭੂਆ ਘਰੇ ਗਏ ਸੀਗੇ।
ਹਾਂ,
ਸੋ ਉਹ ਵਲੌਗ ਆਪਾਂ ਕਰੀਏ ਸ਼ੁਰੂ, ਫਿਰ ਦਿਖਾਈਏ। ਆ ਜਾਓ ਵੀ ਸੱਜਣੋ।
ਵਿਖਾਓ।
ਲਓ ਵੀ ਸੱਜਣੋ, ਕਰਦੇ ਸ਼ੁਰੂ। ਇਧਰਲੀ ਸਾਈਡ ਆਪਾਂ ਹੋ ਗਏ, ਇਧਰਲੀ ਸਾਈਡ ਆਪਾਂ ਸਕਰੀਨ ਚਲਾ ਦਿੰਨੇ, ਸਕਰੀਨ ਤੇ ਤੁਹਾਨੂੰ ਸ਼ੋਅ ਹੋ ਗਈ ਹੋਗੀ, ਨਾਲ ਨਾਲ ਵੇਖਿਓ। ਤੇ ਯਾਰ 5 ਸਾਲ ਚ ਬੰਦੇ ਦੀ ਸ਼ਕਲ ਹੀ ਬੜੀ ਚੇਂਜ ਹੋ ਜਾਂਦੀ ਹੈ। ਬੇਬੇ ਤੇ ਉਦਾਂ ਦੀ ਉਦਾਂ ਪਈ ਆ, ਮੇਰਾ ਤੇ ਬੜਾ ਫਰਕ ਪੈ ਗਿਆ।
ਤੂੰ ਤਾਂ ਮੋਟਾ ਹੋ ਗਿਆ ਅੱਗੇ ਨਾਲੋਂ।
ਨਹੀਂ ਅਸਕਰ ਦਾੜੀ ਵੀ ਆਉਣੀ ਸੀ, ਮੁੱਛਾਂ ਵੀ ਆਉਣੀਆਂ ਸੀ, ਗੱਭਰੂ ਵੀ ਬਣਨਾ ਸੀਗਾ।
ਹਾਂ,
ਹੁਣ ਓਡਾ ਥੋੜੋ ਰਹਿਣਾ ਸੀਗਾ ਇਹਨੇ।
ਜਵਾਨੀ ਚੜ ਗਈ ਬੇਬੇ।
ਜਵਾਨੀ ਚੜ ਗਈ।
ਸੋ ਕਰੀਏ ਸ਼ੁਰੂ, ਲਓ ਜੀ ਕਰਦੇ ਸ਼ੁਰੂ।
ਕੇਲੇ ਵੀ ਲੈਣੇ ਆ, ਸੇਬ ਵੀ ਲੈਣੇ ਆ, ਫੇਰ ਆਪਾਂ ਬਰਫੀ ਦਾ ਡੱਬਾ ਵੀ ਲੈਣਾ।
ਆ ਕੇਲੇ, ਓ ਮਾਈ ਗॉड ਬੇਬੇ ਕਿੱਥੋਂ ਬਾਹਰ।
ਬਹੁਤ ਮਹਿੰਗੇ ਆਏ, ਬਹੁਤ ਮਹਿੰਗੇ, 250 ਦੇ।
ਸੋ ਆ ਜਿਹੜੀ ਹਾਈਲਾਈਟ ਨੇ
200 ਹੀ ਲੈ ਜੂਗਾ ਤਾਂ ਮੰਨਿਆ ਹੀ ਨਹੀਂ।
ਹੈ
CID।
ਬੇਬੇ ਕਹਿੰਦੇ ਅੱਜ ਡੈਸ਼ ਲਵਾਉਣੀ ਨਵੀਂ।
ਅੱਜ ਨਵੀਂ ਡਿਸ਼
ਸੋ ਸੱਜਣੋ, ਇਹ ਜਿਹੜੀਆਂ ਸਾਰੀਆਂ ਹਾਈਲਾਈਟਸ ਨੇ ਵਲੌਗ ਦੀਆਂ, ਵਲੌਗ ਹਲੇ ਸ਼ੁਰੂ ਹੋਣਾ, ਉਹ ਚ ਇੰਟਰੋਡਕਸ਼ਨ ਹੀ ਆਪਾਂ ਦਿਖਾਵਾਂਗੇ ਤੁਹਾਨੂੰ।
ਚਲਾਉਣੇ ਆ।
ਬੇਬੇ ਦਾ ਬ੍ਰੇਕਫਾਸਟ ਚੱਲੀ ਜਾਂਦਾ। ਬੇਬੇ ਕਰ ਲਿਆ
ਹਾਂਜੀ, ਕਰੀ ਜਾਣੀ
ਹਾਏ ਹਰਮਨ, ਤੇਰੀ ਸ਼ਕਲ ਦਾ ਤਾਂ ਜਮਾਂ
ਹੈ?
ਦਹੀਂ ਖਾਈ ਜਾਂਦੀ।
ਉਹ ਕਿੰਨਾ।
ਅੱਗ ਬਹੁਤ ਆ।
ਮੈਂ ਹਾਂ ਤਾਂ ਹੁਣ ਨਹੀਂ ਚੜੇ।
ਲਓ ਜੀ, ਬੇਬੇ ਐਂਡ ਹਰਮਨ ਵਲੌਗਸ।
ਸੋ ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਭ ਦਾ ਆਪਣੇ ਫਸਟ ਵਲੌਗ ਵਿੱਚ ਸਵਾਗਤ ਆ। ਲਓ ਜੀ, ਇੱਥੇ ਆ ਗਈ ਇੰਟਰੋਡਕਸ਼ਨ ਆ ਗਈ ਪੋਤਾ ਬਲਵੰਤ ਕੌਰ ਦਾ, Harman Khosa. ਠੀਕ ਆ ਜੀ, ਠੀਕ ਆ।
ਠੀਕ ਆ, ਠੀਕ ਆ।
ਬੇਬੇ ਮੂੰਹ ਵੇਖੀ ਮੇਰਾ। ਸੋ ਬੇਬੇ ਸਤਿ ਸ਼੍ਰੀ ਅਕਾਲ।
ਜਿਵੇਂ ਮਿਰਚਾਂ ਖਾਧੀਆਂ ਹੁੰਦੀਆਂ ਐ ਬੂਥਾ ਬਣਾਇਆ।
ਹਰਮਨ ਤੇਰਾ ਮੂੰਹ ਜਮਾ
ਐਡਾ ਭੈੜਾ ਮੂੰਹ, ਮੇਰੇ ਨਾਲੋਂ ਵੀ ਭੈੜਾ ਲੱਗੀ ਜਾਂਦਾ।
ਮਾਂ ਵਰਗਾ ਪਤਲਾ ਜਿਹਾ ਲੱਗਦਾ ਤੂੰ ਹਨਾ।
ਇੱਥੇ ਸਰਦਾਰਨੀ ਬਲਵੰਤ ਕੌਰ।
ਬਾਹਲਾ ਹੀ ਪਤਲਾ।
ਬੇਬੇ ਵੇਖ ਲਾ ਕਿੰਨੀ ਰਿਸਪੈਕਟ ਨਾਲ ਤੇਰਾ ਨਾਂ ਲਿਖਿਆ ਆ। ਪਿੱਛੇ ਬਾਪੂ ਜੀ ਨੇ।
ਹਾਂ, ਵੇਖ ਲਾ।
ਵੇਖ ਲਓ, ਬੰਦੇ ਚਲੇ ਜਾਂਦੇ ਮਗਰ ਯਾਦਾਂ ਹੀ ਰਹਿ ਜਾਂਦੀਆਂ।
ਰਹਿ ਜਾਂਦੀਆਂ।
ਯਾਦਾਂ ਰਹਿ ਜਾਂਦੀਆਂ।
ਤੇ ਕਿੱਥੇ ਚੱਲੇ ਹੁਣ ਆਪਾਂ?
ਸ਼ੋਪਿੰਗ ਤੇ।
ਬੇਬੇ ਕਹਿੰਦੀ ਚੱਲੇ ਸ਼ਾਪਿੰਗ ਤੇ।
ਹੁਣ ਚੱਲੇ ਆ ਭੂਆ ਕੋਲੇ ਤੇ ਬੇਬੇ ਕਹਿੰਦੀ ਦੀਵਾਲੀ ਦੇ ਕੇ ਆਉਣੀ,
ਤੇ ਸ਼ਾਪਿੰਗ ਤਾਂ ਸੱਚੀ ਪਹਿਲਾਂ ਸ਼ਾਪਿੰਗ ਕੀਤੀ ਸੀ, ਜਿਹੜਾ ਭੂਆ ਨੂੰ ਦੇ ਕੇ ਆਂਦੀਆਂ ਮਠਾਈਆਂ ਮਠਾਈਆਂ ਫਰੂਟ
ਹੈ
ਉਹ ਸ਼ੋਪਿੰਗ ਕੀਤੀ, ਪਹਿਲਾਂ ਲਈਆਂ ਸੀ ਨਾ।
ਸਾਰਾ ਕੁਝ।
ਸੱਜਣੋ, ਮੇਰਾ ਮੂੰਹ ਵੇਖ ਕੇ ਕਹਿੰਦੇ ਹੱਸਣਾ, ਕਾਰਟੂਨ ਜਿਹਾ ਹੀ ਲੱਗੀ ਜਾਂਦਾ ਮੈਂ ਤੇ।
ਆਪ ਖੋਲ।
ਤੇ ਉੱਥੇ ਤੋਂ ਬਾਅਦ 'ਚ ਜਾ ਕੇ ਗਾਂਹ ਵਾਲਾ ਸਾਰਾ ਸੀਨ ਦਿਖਾਉਣੇ। ਸੋ ਅੱਗੇ ਮਿਲਦੇ ਫਿਰ ਗੱਡੀ 'ਚ। ਓ ਮਾਈ ਗॉड, ਬੇਬੇ ਰੈਡੀ ਬੈਠੀ ਆ।
ਮੈਂ ਤਾਂ ਇਸ ਵਲੌਗ 'ਚ ਆਇਆ ਹੀ ਨਹੀਂ ਕਿਉਂਕਿ ਮੈਨੂੰ ਇਹ ਲੈ ਕੇ ਹੀ ਨਹੀਂ ਸੀ ਗਏ, ਮੈਨੂੰ ਤਾਂ ਘਰੇ ਹੀ ਛੱਡ ਗਏ ਸੀਗੇ ਦੋਵੇਂ ਜਾਣੇ ਗਏ।
ਬੇਬੇ ਕਿੱਥੇ ਚੱਲੇ
ਸਾਊਂਡ ਕਰਿਓ ਜੀ, ਉਹ ਜਿਹੜਾ ਸਾਊਂਡ।
ਹੈਂ, ਆਹੋ,
ਆ
ਆਪ ਰਾਤ ਰਹੇ ਆਏ ਦੋਵੇਂ ਜਾਣੇ, ਰਾਤ ਰਹਿ ਕੇ ਆਏ ਸੀ।
ਸੋ ਮੈਂ ਤੇ ਬੇਬੇ ਗਏ ਸੀਗੇ
ਅਗਲੇ ਦਿਨ ਵੀ ਹਾਂ, ਅਗਲੇ ਦਿਨ ਵੀ ਇਹ ਸ਼ਾਮ ਨੂੰ ਕਿਤੇ ਜਾ ਕੇ ਆਏ ਸੀਗੇ।
ਉਦੋਂ ਦੀਵਾਲੀ ਲੈ ਕੇ ਗਏ ਸੀਗੇ ਭੂਆ।
ਦੀਵਾਲੀ ਤੋਂ ਮੈਨੂੰ ਲੱਗਦਾ ਇੱਕ ਦੋ ਦਿਨ ਪਹਿਲਾਂ ਗਏ ਸੀਗੇ।
ਉਦੋਂ ਵੈਂਟੋ ਹੁੰਦੀ ਸੀ ਨਾ ਆਪਣੇ ਕੋਲੇ, ਵੈਂਟੋ ਤੇ ਗਏ ਸੀਗੇ।
ਹਾਂ, ਵੈਂਟੋ ਤੇ ਗਏ ਸੀ। ਹਾਂ,
ਤੇ ਦੱਸ ਫਿਰ।
ਸ਼ੋਪਿੰਗ ਤੇ ਚੱਲੇ ਹਾਂ ਅਸੀਂ ਤਾਂ।
ਬੇਬੇ ਬੜੀ ਭੈੜੀ, ਬੇਬੇ ਝੂਠ ਬੜੇ ਮਾਰਦੀ ਆ ਸੀ ਕਿ ਚੱਲੇ ਭੂਆ ਕੋਲੇ। ਭੂਆ ਕੋਲੇ ਬੇਬੇ ਕੀ ਕਰਨ ਚੱਲੇ ਦੱਸੋ?
ਦਵਾਈ ਲੋਹੜੀ ਦੇਣ ਚੱਲੇ ਆ।
ਹਾਂਜੀ, ਦੀਵਾਲੀ ਲੋਹੜੀ।
ਦੀਵਾਲੀ ਲੈਣ ਗਏ ਸੀ ਬੇਬੇ ਭੂਆ ਕੋਲੇ।
ਬੇਬੇ ਕਹਿੰਦੀ ਦੀਵਾਲੀ ਲੋਹੜੀ ਦੇ ਕੇ ਆਉਣਾ।
ਆਹ ਦੀਵਾਲੀ ਦੇਣੀ ਗਏ ਸੀ।
ਅਸੀਂ ਸੋਚਿਆ ਕਿ ਵਲੌਗ ਬਣਾਈਏ ਫਿਰ।
ਪਹਿਲਾ ਵਲੌਗ ਯਾਰ।
ਦਰਸ਼ਕ ਵੀਰ ਕਦੋਂ ਦੇ ਕਹਿ ਰਹੇ ਸੀ ਕਿ ਵਲੌਗ ਬਣਾਓ, ਵਲੌਗ ਬਣਾਓ।
ਕਿੰਨੀਆਂ ਸ਼ਕਲਾਂ ਚੇਂਜ ਹੋ ਗਈਆਂ।
ਓਏ ਮੈਂ
ਮੈਨੂੰ ਤਾਂ ਨਾ ਤੇਰਾ ਮੂੰਹ ਵੇਖ ਕੇ ਹੀ ਹਾਸਾ ਆਈ ਜਾਂਦਾ ਹੈ।
ਤੂੰ ਤਾਂ ਹੋਰ ਹੀ ਲੱਗਦਾ, ਤੂੰ ਹਰਮਨ ਤਾਂ ਹੈ ਹੀ ਨਹੀਂਗਾ।
ਕੀ ਤੇ ਬੇਇੱਜ਼ਤੀ, ਮੇਰੇ ਤੇ ਤਵਾ ਲਾਈ ਜਾਂਦੇ ਸਾਰੇ ਜਾਣੇ।
ਅੱਜ ਅਸੀਂ ਵਲੌਗ ਬਣਾਉਣ ਲੱਗੇ ਆ, ਦਿਖਾਵਾਂਗੇ ਸਾਰਾ। ਹਾਂਜੀ,
ਬੇਬੇ ਨੇ ਨਾ ਉਦੋਂ ਪਹਿਲੀ ਵਾਰੀ ਵਲੌਗ ਬਣਾਉਣੇ ਜ਼ਿੰਦਗੀ ਦਾ। ਬੇਬੇ ਵੀ ਕਹੇ ਇਹ ਕਰੀ ਕੀ ਜਾਂਦਾ। ਵੈਸੇ ਵੀਡੀਓ ਤੇ ਅਸੀਂ ਨਾਰਮਲ ਬਣਾਉਂਦੇ ਰਹਿੰਦੇ ਸੀਗੇ, ਪਰ ਇਹ ਚੀਜ਼ ਨਵੀਂ ਸੀ ਸਾਡੇ।
ਪਰ ਐ ਵੀ ਵੀਡੀਓ ਤਾਂ ਮੈਂ ਹੀ ਬਣਾਉਂਦੀ ਸੀ ਇਹਨਾਂ ਦੀ, ਉਹ ਦੂਰ ਕਰਕੇ ਫੋਨ।
ਹਾਂ, ਆ ਸਾਡੇ ਕੈਮਰਾਮੈਨ ਹੁੰਦੇ ਸੀ ਮੰਮੀ ਜੀ।
ਹਾਂ, ਤੇ ਇਹ ਹਾਂ,
ਮੰਮੀ ਨੇ ਬਹੁਤ ਸਾਥ ਦਿੱਤਾ। ਮੰਮੀ ਨੂੰ ਕਹਿਣਾ ਮੰਮੀ ਆਹ ਵੀਡੀਓ ਬਣਾਉਣੀ ਹੈ, ਮੰਮੀ ਨੇ ਕਹਿਣਾ ਕੋਈ ਨਾ ਪਾ।
ਸਾਰੇ ਆਂਦੇ ਤੁਸੀਂ ਨਹੀਂ ਸੀ ਆਉਂਦੇ ਵੀਡੀਓ 'ਚ। ਮੈਂ ਵੀਡੀਓ 'ਚ ਕੀ ਆਉਣਾ ਸੀਗਾ, ਮੈਂ ਤਾਂ ਕੈਮਰਾਮੈਨ ਸੀ ਇਹਨਾਂ ਦਾ।
ਫਿਰ ਪਹਿਲਾਂ ਮੈਂ ਤੇ ਬੇਬੇ ਬਣਾ, ਬਾਅਦ ਚ ਮਾਰੀ ਮੰਮੀ ਜੀ ਨੇ ਐਂਟਰੀ। ਸੋ ਸਾਰੇ ਨੇ ਬੜਾ ਪਿਆਰ ਦਿੱਤਾ।
ਹਾਂ, ਸਹੀ ਗੱਲ।
Shut up. ਹਾਂਜੀ,
ਆਪਾਂ ਚੀਜ਼ਾਂ ਵੀ ਲੈਣੀਆਂ, ਕੇਲੇ ਵੀ ਲੈਣੇ ਆ, ਸੇਬ ਵੀ ਲੈਣੇ ਆ,
ਆ ਕੇਲੇ।
ਹਾਂ, ਕੇਲੇ ਲੈਣੇ।
ਫੇਰ ਆਪਾਂ ਬਰਫੀ ਦਾ ਡੱਬਾ ਵੀ ਲੈਣਾ, ਫੇਰ ਆਪਾਂ ਡੱਬਾ ਲੈ ਕੇ ਜਾਣਾ।
ਓ ਮਾਈ ਗॉड, ਬੇਬੇ ਕਹਿੰਦੀ ਮੈਂ ਆਪਦੀ ਕੁੜੀ ਵਾਸਤੇ ਬਰਫੀ ਦਾ ਡੱਬਾ, ਸੇਬ, ਕੇਲੇ ਸਾਰਾ ਕੁਝ ਲੈ ਕੇ ਜਾਣਾ। ਬੇਬੇ ਕਿੰਨਾ ਕੁ ਟਾਈਮ ਲੱਗੂ ਆਪਾਂ ਨੂੰ ਪਹੁੰਚਣ ਤੇ?
ਬੇਬੇ ਇੱਥੇ ਦੱਸ ਰਹੇ ਸਾਰਾ ਕੁਝ, ਕਿਹੜਾ ਕਿਹੜਾ ਸਮਾਨ ਮੈਂ ਆਪਦੀ ਧੀ ਕੋਲੇ ਲੈ ਕੇ ਜਾਣਾ ਹੈ ਬੇਬੇ।
ਬਸ ਵੇ
ਹਾਂ ਹਾਂ।
ਪਹਿਲਾਂ ਲੈ ਜਾਣਗੇ ਤਾਂ ਅੱਧਾ ਘੰਟਾ ਘੰਟਾ ਲੱਗ ਜੂਗਾ।
ਪਿੰਡ ਦੱਸ ਦੋ ਕਿਹੜਾ?
ਪਿੰਡ ਚੋਲਾ।
ਚੋਲਾ, ਚੋਲਾ ਮੇਰੇ ਵੀਰਿਓ, Firozpur ਡਿਸਟ੍ਰਿਕਟ।
ਚੋਲਾ ਤੇ ਓਲਾ, ਓਲਾ ਤੇ ਚੋਲਾ ਤੇ ਓਲਾ।
ਓ ਮਾਈ ਗॉड ਬੇਬੇ, ਓ ਮਾਈ ਗॉਡ ਕਰ ਦੋ।
ਓ ਮਾਈ ਗੋਡ।
ਹਾਂਜੀ, ਐ ਬੇਬੇ ਨੇ ਨਿਊ ਸ਼ੂ ਲਏ, ਤੁਹਾਨੂੰ ਅੱਗੇ ਜਾ ਕੇ
ਬੂਟ ਕੱਸੇ ਕੱਸੇ ਜਿਹਨੂੰ ਮੈਂ ਇਹਨੇ ਜਰਾਬਾਂ ਨਾਲ ਸੁਧਾਰੇ ਨੇ।
ਬੇਬੇ ਨੇ ਨਾ ਨਵੇਂ ਬੂਟ ਲਏ, ਬੂਟਾਂ ਦੀ ਗੱਲ ਵੀ ਬੜੀ ਘੈਂਟ ਆ। ਪਹਿਲਾਂ ਵਲੌਗ ਦੇਖੋ, ਬਾਅਦ ਚੋਂ ਬੇਬੇ ਤੋਂ ਸਟੋਰੀ ਸੁਣਦੇ ਆ ਕਿ ਬੂਟਾਂ ਪਿੱਛੇ ਕੀ ਸਟੋਰੀ ਸੀ। ਨਵੇਂ ਬੂਟ ਲਏ ਸੀ, ਰੇਟ ਵੀ ਦੱਸ ਦੇ ਕਿੰਨੇ ਦੇ ਲਏ।
ਦਿਖਾਉਣੇ ਆ। ਬੇਬੇ, ਕਿਹੜੀ ਕੰਪਨੀ ਦੇ ਆ?
ਆ ਫੇਰ
ਗੁੱਚੀ ਦੇ?
ਗੁੱਚੀ ਦੇ ਨਹੀਂ ਗਏ ਤਾਂ ਹੋਰ ਹੀ ਕੰਪਨੀ।
ਐਡੀਡਾਸ?
ਹਾਂ, ਇਹ ਤਾਂ ਹੋਰ ਹੀ ਕੰਪਨੀ ਆ।
ਅੱਛਾ, ਇਹ ਬਾਵਾ ਮਹਿੰਗੇ ਆ ਇਹ, ਹਨਾ?
ਬਹੁਤ ਮਹਿੰਗੇ ਆਏ ਆ, ਬਹੁਤ ਮਹਿੰਗੇ ਆਏ, ਬਹੁਤ ਮਹਿੰਗੇ, 250 ਦੇ।
ਕਿੱਥੋਂ ਬਾਹਰ? ਇੰਨੇ ਮਹਿੰਗੇ ਆ ਢਾਈ ਆ ਆ 250 ਤੋਂ ਘੱਟ ਬੇਬੇ ਜੁੱਤੀ ਨਹੀਂ ਪਾਉਂਦੀ।
ਇੰਨੇ ਮਹਿੰਗੇ ਆਏ, 250 ਦੇ ਆਏ ਆ। ਹਾਂ, ਕੋਸ਼ਿਸ਼ ਬਹੁਤ ਕੀਤੀ ਵੀ 200 ਹੀ ਲੈ ਲੂਗਾ ਤੇ ਮੰਨਿਆ ਹੀ ਨਹੀਂ।
ਬੇਬੇ, ਕੀ ਸਟੋਰੀ ਸੀ ਇਹਦੇ ਪਿੱਛੇ? ਸਟੋਰੀ ਦੱਸ ਜਿਹੜੇ ਤੂੰ ਬੂਟ ਲਏ ਸੀ।
ਆਪਾਂ 200 ਦਿੰਦੇ ਤੇ ਲੈਂਦਾ ਜਾਏ, ਮੈਂ 50 ਹੋਰ ਲੈਣੇ ਹੀ ਲੈਣੇ।
250 ਕਿੱਥੋਂ ਲਏ ਸੀਗੇ?
ਜ਼ੀਰੋ ਹੀ।
ਜ਼ੀਰੋ ਲਏ ਸੀਗੇ ਬੂਟ ਬੇਬੇ ਨੇ।
ਹਾਂ, ਜ਼ੀਰੋ ਹੀ ਲੈ।
ਬੇਬੇ ਕਹਿੰਦੀ ਮੈਂ ਤੇ ਬਹੁਤ ਕੋਸ਼ਿਸ਼ ਕੀਤੀ ਸੀ ਕਿ 250 ਚ ਮੰਨ ਜੂ, ਪਰ ਮੰਨਿਆ ਨਹੀਂ।
ਨਾ ਨਾ, 200 ਚ। ਉਹ ਆਂਹਦਾ ਮੈਂ 250 ਹੀ ਲੈਣਾ ਤੇ 250 ਦੇ ਕੇ ਖੇੜਾ ਛਡਾਇਆ।
ਹਾਂ, 200 ਫਿਰ 250 ਚ। ਇਹ ਜਿਹੜੇ ਰੇਟ ਰੂਟ ਬੀਬੀਆਂ ਹੀ ਘਟਾ ਲੈਂਦੀਆਂ, ਬੰਦਿਆਂ ਦੇ ਵੱਸ ਦੀ ਗੱਲ ਨਹੀਂ ਆ।
ਬੇਬੇ ਪਤਾ ਅੱਗੇ ਕੀ ਕਰਦੀ ਹੁੰਦੀ ਸੀ? ਜਦੋਂ ਮੈਂ ਵਿਆਹੀ ਆਈ, ਬੇਬੇ ਨੇ ਲੈ ਆਉਣੇ ਬੂਟ ਬਾਟ ਤੇ ਇੱਕ ਦੋ ਦਿਨ ਪਾ ਲੈਣੇ ਘਰੇ, ਨਹੀਂ ਮੈਂ ਧੋ ਧੂ ਕੇ ਫਿਰ ਵਾਪਸ ਕਰ ਆਉਣੇ। ਮੈਂ ਕਹਿੰਦਾ ਬੇਬੇ ਬੜੀ ਸਕੀਮੀ।
ਬਹੁਤ ਵਾਰੀ ਉਠਾਏ ਸੀ।
ਸੱਚੀ ਬੇਬੇ?
ਹਾਂ।
ਲੈ।
ਛਾ
ਕਿੰਨੀ ਉੱਠ ਕੇ ਕਹਿ ਰਹੀ ਬੇਬੇ, ਕਹਿੰਦੀ ਹਾਂ।
ਹਾਂ, ਨਹੀਂ, ਇਹ ਮੇਰੇ ਇੱਥੇ ਅੱਡੀ ਜੀ ਵੱਢਦੇ ਹੁੰਦੇ ਸੀ
ਹੈ। ਹਾਂ।
ਹਾਂ
ਤੇ ਉਹ ਜਦੋਂ ਵੱਢਣੇ ਮੈਂ ਧੋ ਕੇ ਧੁੱਪੇ ਰੱਖ ਦੇਣੇ ਤੇ ਦੂਜੇ ਤੀਜੇ ਦਿਨ ਮੈਂ ਭਰਾਵਾ ਇਹ ਤਾਂ ਮੇਰਾ ਮੇਜ਼ ਨਹੀਂ, ਮੇਰੇ ਅੱਡੀਆਂ ਵੱਢਦੇ ਆ। ਤੇ ਆਹ ਨੇ ਆਖਣਾ ਕੋਈ ਨਹੀਂ ਬੀਬੀ, ਮੈਂ ਡੱਬਾ ਸੰਭਾਲ ਕੇ ਰੱਖ ਜਾਣਾ ਉਹਦੇ 'ਚ ਪਾ।
ਤੇ ਸ਼ਾਲ ਵੀ ਬੇਬੇ ਨੇ ਆਈ ਕੀਤਾ।
ਸ਼ੌਲ ਮੈਂ ਤਿੰਨ ਚਾਰ ਵਿਆਹ ਵੇਖੇ।
ਹਾਂ
ਅਸ਼ੋਕ ਦੇ ਪਿਓ ਨੂੰ ਮੈਂ ਆਖਿਆ, ਬਾਈ ਮੈਨੂੰ ਇਹ ਪਸੰਦ ਨਹੀਂ, ਨੂੰਹ ਸੱਸ ਦਾ ਸ਼ੌਲ ਮੈਂ ਤਾਂ ਨਹੀਂ ਇਹ ਲੈਣਾ, ਨਾਲੇ ਭਾਰ ਆ।
ਹਾਂ।
ਚੱਲ ਕੋਈ ਨਹੀਂ, ਆਂਦਾ ਬੀਬੀ ਫੇਰ ਕੀ ਹੋ ਗਿਆ, ਚੱਲ ਸਾਡਾ ਤਾਂ ਵੇਖ ਹੀ ਜਾਣਾ।
ਲੈ ਬੇਬੇ ਸ਼ੁਰੂ ਤੋਂ ਬੜੀ ਤੇਜ਼ ਆ।
ਬੇਬੇ ਹੁਣ ਮੈਨੂੰ ਚੱਪਲਾਂ ਜਿਹੜੀਆਂ ਲਿਆਂਦੀਆਂ, ਕਹਿੰਦੀ ਕੋਈ ਨੀ ਧੋ ਕੇ ਆਏ ਮੋੜੇ ਉਹਨੇ। ਮੈਂ ਕਿਹਾ ਬੇਬੇ ਹੁਣ ਉਹ ਭਾਈ ਨਹੀਂ ਰਹੇ ਗਏ, ਹੁਣ ਜ਼ਮਾਨਾ ਬਦਲ ਗਿਆ।
ਜ਼ਮਾਨੇ ਗਏ। ਆਏ ਗੱਲਾਂ ਇੱਧਰ ਵਲੌਗ।
ਹਾਂਜੀ, ਬੇਬੇ ਹੋਣਾ ਨੇ ਕਹਿੰਦੇ, ਬੇਬੇ ਕੀ ਲਵਾਉਣਾ ਅੱਜ?
CID।
ਹੈ?
CID।
ਕੀ
ਬੇਬੇ ਕਹਿੰਦੇ ਅੱਜ Dash ਲਵਾਉਣੀ ਨਵੀਂ।
CID।
CID?
ਅੱਜ ਨਵੀਂ ਡਿਸ਼ ਲਾਉਣੀ ਆ।
ਅੱਛਾ, LCD।
ਬੇਬੇ ਤੋਂ ਤਾਂ ਖੁਸ਼ੀ ਨਹੀਂ ਸੰਭਾਲੀ ਜਾਂਦੀ ਅੱਜ।
ਬੇਬੇ LCD ਨੂੰ CID ਦੱਸੀ ਆ।
ਯਾਰ, ਖੁਸ਼ੀ ਤਾਂ ਕਾਹਦੀ ਆ, ਕੋਈ ਤਾਪ ਚੜਿਆ ਪਿਆ ਨਿੱਕਾ ਨਿੱਕਾ ਜਿਹਾ।
ਅੱਛਾ,
ਹੋਰ ਪੈਸੇ ਲੱਗ ਕੇ ਆਉਣੀ ਚੀਜ਼ ਤਾਂ।
ਲਓ ਜੀ, ਕਹਿੰਦੇ ਸੇਬ ਕੇਲੇ ਲੈ ਲਏ ਤੇ ਬੇਬੇ ਕਹਿੰਦੇ ਹੁਣ ਕੀ ਲੈ ਰਹਿ ਗਿਆ ਬੇਬੇ ਲੈਣ ਵਾਲਾ?
ਹੁਣ ਆਪਾਂ ਬਰਫੀ ਲੈਣੀ ਆ।
ਕਿੰਨਾ ਤੋਂ ਲੈਣੀ ਆ?
ਕਰਮ ਚੰਦ ਤੋਂ।
ਆ ਬੇਬੇ ਕਹਿੰਦੀ ਆਪਾਂ ਲੈਣੀ ਤੇ ਕਰਮ ਚੰਦ ਵਾਲਿਆਂ ਤੋਂ ਲੈਣੀ, ਹੋਰ ਕਿਸੇ ਤੋਂ ਨਹੀਂ ਲੈਣੀ, ਕਿਉਂਕਿ ਯਾਰ ਬੇਬੇ ਵਾਕਈ ਉਹਨਾਂ ਦਾ ਟੇਸਟ ਬੜਾ ਘੈਂਟ ਹੁੰਦਾ ਹੈ, ਸਵਾਦ ਹੁੰਦਾ ਹੈ।
ਹਾਂ, ਬਹੁਤ ਸਬਜ਼ੀ ਬਣਾ ਸੋਹਣੀ ਬਣਾਉਂਦੇ ਆ।
ਸਬਜੀ
ਸਬਜ਼ੀ ਨਹੀਂ, ਮਠਿਆਈ ਸੋਹਣੀ ਬਣਾਉਂਦੇ ਆ, ਸਵਾਦ ਬਣਾਉਂਦੇ।
ਸੋਹਣੀ ਕਿ ਸਵਾਦ? ਓ ਮਾਈ ਗੋਡ, ਵੇਖ।
ਮਿਠਾਵਟ ਨਹੀਂ ਪਾਉਂਦੇ ਉਹ,
ਸਬਜੀ
ਹਾਂ,
ਮੈਨੂੰ ਲੱਗਦਾ ਬਰਫੀ
ਮਿਠਾਵਟ ਨਹੀਂ ਪਾਉਂਦੇ।
ਬੇਬੇ ਆਪਣੀ ਲੱਗੇ ਰਹੇ ਨਾ ਨਾਲ।
ਤਾਂ ਮਿਲੀ ਨਹੀਂ ਸੀ, ਮੁੱਕ ਗਈ ਸੀ।
ਹਾਂ, ਮੈਂ ਉੱਥੇ ਜਦੋਂ ਮੋਦੀ ਆਉਂਦਾ ਸੀ ਤੇ ਉਹਦੇ ਨਾਲ ਆ ਜਾਂਦੀ ਸੀਗੀ ਤੇ
ਆਵੇ ਵੇਖਦੇ ਅੱਗੇ।
ਅੱਛਾ ਅੱਛਾ।
ਉਦੋਂ ਲੈ ਕੇ ਜਾਂਦੀ ਸੀ ਮੋਦੀ ਨਾਲ।
ਸੋ ਅਸੀਂ ਬੇਬੇ ਸ਼ਾਪਿੰਗ ਕਰਕੇ ਥੱਕ ਗਏ ਸੀ ਆਪਾਂ ਫਿਰ।
ਉਹ ਚਲੋ ਲੱਤਾਂ ਹੀ ਦੁਖੀ ਜਾਂਦੀਆਂ ਵੇਖ ਵੇਖ ਕੇ ਸਿਰ ਹੀ ਦੁਖਣ ਲੱਗ ਪਿਆ ਮੇਰਾ ਲੋਕਾਂ ਨੂੰ।
ਬਾਜ਼ਾਰ 'ਚ ਇੰਨਾ ਰਸ਼, ਇੰਨਾ ਰਸ਼।
ਬਹੁਤ ਰਸ਼ ਆ ਬਾਜ਼ਾਰ 'ਚ ਤਾਂ ਬਾਹਲਾ।
ਬਰਫੀ ਮਸਾਂ ਮਿਲੀ, ਜਿਹੜੀ ਅਸੀਂ ਚਾਹੁੰਦੇ ਸੀ ਉਹ ਬਰਫੀ ਨਹੀਂ ਮਿਲੀ ਪਰ।
ਮਿਲੀ ਹੁਣ ਮੇਰੇ ਸਾਡੇ ਕੀ ਬੱਸ ਦਾ ਰੋਵਾ।
ਫਿਰ ਅਸੀਂ ਰਾਹ 'ਚ ਕੋਕ, ਬੇਬੇ ਕੋਕ ਬਹੁਤ ਲਾਈਕ ਕਰਦੇ, ਨਾਲ ਅਸੀਂ ਮਟਰ ਲਏ।
ਉਹ ਤੁਹਾਡਾ ਭਲਾ ਹੈ।
ਸੋ ਅਸੀਂ
ਇਹ ਜੀਰੇ ਸੀ ਨਾ ਬੇਬੇ ਉਦੋਂ ਆਪਾਂ।
ਇਹਨਾਂ ਨੂੰ ਨਹੀਂ ਮਿਲੀ।
ਹਾਂ ਜੀ।
ਹੈਂ?
ਮੈਨੂੰ ਕਹਿਣਾ ਨਹੀਂ ਮਿਲੀ ਕੱਲ।
ਅੱਛਾ,
ਹੂੰ। ਉਹਦੇ ਕੋਲ ਸਾਰਾ ਕੁਝ ਮੁੱਕ ਗਿਆ ਕੱਲ। ਇੱਕ ਪਤੀਸਾ ਤੇ ਇੱਕ ਚਮਚਮ ਰਹਿ ਗਈ ਸੀ।
ਕਿਹਦੇ ਕੋਲ?
ਲੈ ਬੇਬੇ, ਸਾਰਾ ਪਤਾ ਤੈਨੂੰ।
ਇਸੇ ਕੋਲੇ ਕੀ ਉਹਦਾ ਨਾਂ?
ਕਰਮ ਚੰਦ।
ਕਰਮ ਚੰਦ। ਕੁਛ ਨਹੀਂ ਮਿਲਿਆ।
ਅੱਗੇ ਵੇਖੋ ਸਾਨੂੰ ਬਰਫੀ ਮਿਲੀ ਕਿ ਨਹੀਂ ਮਿਲੀ।
ਆਈ ਹੁੰਦਾ ਬੇਬੇ, ਆਪਣੇ ਨਾਲ ਹੀ ਕਿਉਂ ਹੁੰਦਾ ਆ?
ਆਂਦੀ
ਫੜੇ ਬੇਬੇ, ਕੋਕ ਫੜੋ। ਮੈਂ ਇਹਨਾਂ ਨੂੰ ਆਹ ਮਟਰ ਦਿਖਾ ਦਾਂ। ਹੈਲੋ ਫਰੈਂਡਸ, ਮਟਰ ਖਾ ਲਓ।
ਤੇ ਮਟਰ ਮਸਾਂ ਹੀ ਮਿਲੇ ਸੀਗੇ, ਐਂ ਕਰਦੇ।
ਉਹ ਪਿਆ ਸਾਡਾ ਡੱਬਾ ਤੇ ਉਹ ਪਿਆ ਸੇਬ ਗਿਰਿਆ ਓਏ।
ਬੇਬੇ, ਡੱਬਾ ਕਾਹਦਾ ਲਿਆ ਸੀ ਆਪਾਂ?
ਕਹਿੰਦੀ ਲੱਡੂਆਂ ਦਾ ਸੀ।
ਨਹੀਂ ਨਹੀਂ, ਲੱਡੂ ਨਹੀਂ, ਕੋਈ ਹੋਰ ਬਰਫੀ ਨਹੀਂ ਆਪਾਂ ਨੂੰ ਮਿਲੀ। ਅਸੀਂ ਕੋਈ
ਬਰਫੀ ਨਹੀਂ ਸੀ ਮਿਲੀ, ਚਮ ਚਮ ਸੀ ਖਾਣੀ ਤਾਂ ਐ ਜੇ ਸੀ ਕੁਛ।
ਹਾਂ ਕਹੀਂ ਬਾਲੂ ਸ਼ਾਹੀ ਇਹ ਪਤਾ ਨਹੀਂ ਕੀ।
ਹਾਂ, ਬਸ ਇਹੋ ਜਿਹਾ ਕੁਛ, ਬਰਫੀ ਤਾਂ ਮਿਲੀ ਨੀ, ਮੁੱਕ ਗਈ ਸੀ।
ਬੇਬੇ, ਕਿੱਧਰ ਲੈ ਕੇ ਚੱਲੇ ਆ?
ਭੂਆ ਕੋਲੇ।
ਉਹ ਹਾਂਜੀ, ਆ ਆਪਣੇ ਭੂਆ ਦਾ ਘਰ ਆਪਾਂ ਪਹੁੰਚ
ਲਓ ਜੀ, ਆਏ ਪਹੁੰਚ ਗਏ ਭੂਆ ਘਰੇ।
ਆ ਗਿਆ ਫਿਰ।
ਤੁਸੀਂ ਅਕਸਰ ਦੇਖਦੇ ਹੀ ਰਹਿੰਦੇ।
ਗਏ ਆ ਪਿੰਡ ਚੋਲੇ ਮੇਰੇ ਵੀਰੋ।
ਇਹ ਜਿਹੜਾ ਪਿੰਡ ਚੋਲਾ, ਇਹ ਜੀਰੇ ਕੋਲੇ ਰਹਿ ਜਾਂਦਾ, ਜੀਰਾ ਮੱਖੂ ਰੋਡ ਕੋਲੇ ਆ। ਇੱਕ ਚੋਲਾ ਸਾਹਿਬ ਉਧਰ ਆ, ਉਹ ਮਾਝੇ ਵਾਲੇ ਆ।
ਉਹ ਪਾਰਲਾ ਚੋਲਾ, ਉਹ ਪਾਰਲਾ ਚੋਲਾ ਵੱਜਦਾ।
ਹਾਂ,
ਤੇ ਆਉਂਦੇ ਗਏ ਪਿੰਡਾਂ ਦਾ ਕੱਟਾ ਲਵਾਈ ਜਾਂਦਾ ਕਿਤੇ ਚਮਕਾਰੇ ਕਰਾਈ ਜਾਂਦੇ।
ਇਹਨੇ ਕੱਟੇ ਹੀ ਮਾਰ ਦੇਣਾ ਨਵਾ ਨਵਾ।
ਇਹ ਭਾਈ ਭੂਆ ਦਾ ਮੁੰਡਾ, ਇਹ ਅੱਜ ਕੱਲ ਕੈਨੇਡਾ ਦੀ ਧਰਤੀ ਨੇ। ਸਾਰੇ ਜਾਣੇ, ਸਾਰੇ ਭੂਆ ਦੇ ਮੁੰਡੇ ਬਾਹਰ ਹੀ ਚਲੇ ਗਏ।
ਮੈਂ ਇੱਕੋ ਜਿਹੇ ਲੱਗਦੇ ਦੋਵੇਂ, ਭਰਾ ਭਰਾ ਹੀ ਲੱਗਦੇ ਤੁਸੀਂ।
ਉਹ ਵੀ ਕਾਲਾ ਹੀ ਆ।
ਪਰ ਐ ਨੀ, ਉਹਨਾਂ 'ਚ ਕੋਈ ਫਰਕ ਨਹੀਂ ਸੀਗਾ, ਬਹੁਤ ਪਿਆਰ ਕਰਦੇ ਸੀ
ਹੈਂ?
ਹਾਂ,
ਸਾਰੇ।
ਅੱਗ ਬਹੁਤ ਆ ਜਿਹਦੇ ਮੁੰਡੇ ਨੂੰ ਮਰਸਡੀਜ਼।
ਇਹ ਚਾਮੀ ਲਾ ਦੇਣਾ ਮੈਨੂੰ, ਮੈਂ ਲੱਗਾ ਦੋ ਰਗੜੇ ਲਾ ਜਾਣ ਨੂੰ।
ਉਧਰ ਪੋਰਸ਼ ਉਹ ਖੜੀ, ਇਧਰ ਬੀਮਰ। ਲਓ ਮੇਰੇ ਵੀਰੋ, ਬੇਬੇ ਹੋਣੀ ਉਹ ਬੈਠੇ ਆ ਉੱਥੇ, ਚੁਗਲੀਆਂ ਕਰੀ ਜਾਂਦੇ ਆ, ਟੇਢਾ ਟੇਢਾ ਝਾਕਦੇ ਉੱਧਰ।
ਉਹ ਪਹਿਲਾਂ ਪਹਿਲਾਂ ਵਲੌਗ ਹੀ ਬੜੀ ਸੰਗ ਜੀ ਆਉਂਦੀ ਸੀ ਬਣਾਉਣ ਤੋਂ।
ਉਹ ਚੁਗਲੀਆਂ ਕਰੀ ਜਾਂਦੇ, ਲੈ ਕੇ ਜਾਂਦੇ ਤੁਹਾਨੂੰ ਅੱਗੇ।
ਆਏ ਹੁੰਦਾ ਸੀ ਕਿ ਕਿਸੇ ਕੋਲੇ ਜਾ ਕੇ ਕਿਵੇਂ ਬਣਾਵਾਂ, ਅਗਲਾ ਫਿਰ ਆਏ ਵੇਂਦਾ ਕਿ ਇਹ ਕਰੀ ਕੀ ਜਾਂਦਾ। ਪਹਿਲਾਂ ਪਹਿਲਾਂ ਹਨਾ ਬੇਬੇ?
ਪਹਿਲਾਂ ਤਾਂ ਤੂੰ ਬਹੁਤ ਸੰਗਦਾ ਹੁੰਦਾ ਸੀਗਾ।
ਉਦੋਂ ਲੋਕਾਂ ਨੂੰ ਘੱਟ ਹੀ ਪਤਾ ਸੀ ਵਲੋਗਾਂ ਵਲੂਗਾਂ ਬਾਰੇ।
ਹਾਂ, ਨਹੀਂ ਐ ਪਾਉਂਦੇ ਨਹੀਂ ਸੀ ਨਾ ਇੰਨੇ।
ਹਾਂ, ਜਿਵੇਂ 5 ਸਾਲ ਹੋ ਗਏ ਹੁਣ ਤੇ ਬਹੁਤ ਲੋਕੀ ਵਲੌਗ ਬਣਾਉਣ,
ਹਾਂ, ਹੁਣ ਤਾਂ ਤੂੰ ਮੈਂ ਸਾਰੇ ਬਣਾਈ ਜਾਂਦੇ ਆ ਵਾਧੂ।
ਹੁਣ ਤੇ ਬਹੁਤ ਲੋਕੀ ਵਲੌਗ ਬਣਾਉਣ ਲੱਗ ਗਏ।
ਵਾਧੂ ਬਣਾਉਂਦੇ ਆ, ਵਾਧੂ ਬਣਾਈ ਹਾਂ।
ਉਦੋਂ ਜਿਵੇਂ ਬਹੁਤ ਘੱਟ, ਕੋਈ ਰੇਅਰ ਸੀ ਹਨਾ, ਜੇ 5 ਸਾਲ ਪਹਿਲਾਂ।
ਹਾਂ।
ਉਹ ਵੇਟ ਕਰੋ।
ਹੈਗੇ, ਇੰਨੇ ਕੁ ਹੈਗੇ ਆ।
ਇੰਨੇ ਕੀ ਲਿਜਾਣੇ ਬਸ।
ਇੰਨੇ ਕੁ ਤਾਂ ਹੈਗੇ ਆ।
ਆ ਬੇਬੇ ਦੇ ਨਾਲ ਬੈਠੀ ਉਹ ਭੂਆ ਦੀ ਸੱਸ, ਉਹ ਬੈਠੀ ਭੂਆ, ਉਹ ਦੂਸਰੀ ਭੂਆ ਆ, ਭੂਆ ਦਾ ਮੁੰਡਾ ਤੇ ਉਹ ਭਾਬੀ ਜੀ।
ਆ ਗਰਮ ਹੀ ਆ ਨਾ।
ਹਾਂ, ਹਾਂ, ਭਾਬੀ ਬੈਠਾ।
ਵੇ ਮੈਂ ਹੱਥ ਗੋਰਾ ਕਰਨਾ ਆਪਣਾ।
ਤੋੜ ਲਾ ਹਰਮਨ।
ਹਰਮਨ ਆਪਾਂ ਮਾਂ ਪੁੱਤ ਤੋੜ ਲਈ ਲਾ ਤੋੜੇ ਤਾਈ ਤੋੜਨ ਤੋਂ ਮਾਰੇ।
ਅੱਗੇ ਪਾਣੀ
ਕੀ ਤੋੜਦੇ ਸੀ ਮੈਨੂੰ ਪਤਾ?
ਮੈਨੂੰ ਪਤਾ ਕੀ ਤੋੜਦੇ ਔਲੇ।
ਕੀ? ਅੱਛਾ, ਔਲੇ ਭੂਆ ਘਰੇ ਲੱਗੇ।
ਹਾਂ, ਔਲੇ ਲਿਆਂਦੇ।
ਬੂਟਾ ਬੜਾ ਵੱਡਾ।
ਸੀ, ਮੈਂ ਉੱਤੇ ਚੜ੍ਹ ਕੇ ਲਾਏ ਸੀ ਸਾਰੇ।
ਸੱਚੀ?
ਮੈਂ ਹਾਂ ਤਾਂ
ਹੁਣ ਨਹੀਂ ਚੜੇ ਜਾਣ ਤਾਂ ਬਿੱਲੀ ਕਦੇ ਡਿੱਗ ਪਾਂਗੇ।
ਪਿਛਲੀ ਵਾਰੀ ਤਾਂ ਗਲੀ 'ਚ ਵੀ ਮੁੰਡਿਆਂ ਨੇ ਬਹੁਤ ਤੋੜੇ, ਜਿਹੜੀ ਪਿਛ ਗਲੀ ਵੰਦੀ।
ਪਰੇ ਚੜ੍ਹਨ
ਜਵਾਕ ਬਹੁਤ ਰੋਂਦੇ ਸੰਤਰਿਆਂ ਪਿੱਛੇ ਕਈ।
ਤੇ ਦੇ ਲੈ ਜਾਓ।
ਐਵੇਂ ਤੋੜ ਦੋ।
ਆ ਲਿਆਓ, ਆਪਾਂ ਜੂਸ।
ਕਿਹੜੇ ਰੋਂਦੇ?
ਮੈਂ ਲਾਏ ਸੀ ਆਵੇ ਲਿਫਾਫਾ ਇੱਕ ਭਰ ਕੇ, ਤੁਹਾਨੂੰ ਦੱਸਿਆ ਸੀ ਨਾ ਇੱਕ ਦਿਨ, ਤੇ ਮੈਂ ਜੀ
ਇਹ ਗੱਲਾਂ ਬਾਤਾਂ ਚੱਲ ਰਹੀਆਂ ਸਾਡੇ ਔਲਿਆਂ ਦੀਆਂ।
ਪੌੜੀ ਲਾ ਕੇ ਪੌੜੀ ਲਾ ਕੇ ਲਾਏ ਮੈਂ।
ਖੇਚਲ ਕਰਨੀ ਪੈਂਦੀ ਆ। ਲਾ ਕੇ ਕਰਕੇ ਫੇਰ।
ਤੇ ਹੁਣ ਭਰਿਆ ਪਿਆ ਬੂਟਾ ਤਾਂ।
ਪੌੜੀ ਲਾ ਕੇ ਲਾਏ ਸੀ ਮੈਂ ਲਿਫਾਫਾ।
ਉਹ ਅਸੀਂ ਨਹੀਂ ਨਾ ਘਰੇ ਹੁੰਦੀਆਂ ਤੇ ਇਕੱਲੇ ਇਕੱਲਾ ਕੁਛ ਕਰਦਾ ਨਹੀਂ।
ਇਹ ਜਸਪ੍ਰੀਤ ਇਹ ਸਾਰੇ ਕੈਨੇਡਾ ਚਲੇ ਗਏ।
ਹਾਂ।
ਆਏ ਬੈਠਾ ਬਸ ਆਏ ਕਰੀ ਜਾਓ, ਆਏ ਆਏ ਕਰੀ ਜਾਓ, ਹੱਥ ਹੀ ਨਹੀਂ ਕਰਦਾ।
ਤਿੰਨ ਸੰਤਰੇ ਹਿੱਲੇ ਜਾਂਦੇ ਨੂੰ ਹੱਥ ਨਹੀਂ ਲਾਇਆ ਤੇ ਉਹ ਸੁੱਟਿਆ।
ਸੰਤਰੇ।
ਹਾਂ।
ਮੈਂ ਤੇ ਮੈਂ ਕੱਲ ਕਿੰਨੇ ਤੋੜ ਕੇ ਘਰ ਦੇ ਉਹਨੂੰ ਪੱਪੂ ਨੂੰ।
ਹਾਂਜੀ, ਬੇਬੇ ਕਹਿੰਦੇ ਸੌਂ ਗਏ ਆ।
ਅੱਛਾ, ਸੌਣ ਦੀ ਤਿਆਰੀ ਆ ਫਿਰ। Good night.
ਕਿਵੇਂ ਲੱਗਾ ਪਹੁੰਚ ਕੇ? ਕੀ ਖਾਧਾ ਪੀਤਾ ਤੁਸੀਂ?
ਰਜਾਈਆਂ 'ਚ ਪਏ ਮੌਜ ਨਾਲ।
ਸਰਦੀਆਂ ਦਾ ਟਾਈਮ ਹੀ ਮੰਜਿਆਂ ਤੇ ਸੁੱਤੇ ਪਏ ਸਾਰੇ।
ਕਿੰਨੀਆਂ ਹੀ ਆਈਆਂ ਦਵਾਈਆਂ।
ਬੜਾ ਵਧੀਆ ਲੱਗ ਰਿਹਾ ਯਾਰ, ਹਨਾ?
ਦਵਾਈਆਂ ਆਈਆਂ, ਸਾਰਿਆਂ ਨੇ ਵੇਸਣ ਹੀ ਜਾਂਦਾ।
ਓ ਮਾਈ ਗॉड, ਹੈਲੋ ਫਰੈਂਡਸ, ਵੇਸਣ, ਰਸਗੁੱਲੇ, ਗੁਲਾਬ ਜਾਮਣ ਅਸੀਂ ਖਾ ਗਏ ਆ।
ਹਾਂ, ਤੇ ਬਰਫੀ ਰਹਿ ਗਈ।
ਵੇਸਣ ਰਹਿ ਗਿਆ ਕੱਲਾ।
ਹਾਂ, ਵੇਸਣ ਹੀ ਰਹਿ ਗਿਆ।
ਇੱਧਰ ਬੇਬੇ ਦਾ ਬ੍ਰੇਕਫਾਸਟ ਚੱਲੀ ਜਾਂਦਾ।
ਅੱਛਾ ਲਓ ਜੀ, ਸੌਂ ਕੇ ਉੱਠ ਕੇ ਸਵੇਰ ਹੋ ਗਈ।
ਕਰੀ ਜਾਂਦੀ ਦਹੀਂ ਖਾਈ ਜਾਂਦੀ।
ਓ ਮਾਈ ਗॉड।
ਯਾਰ ਮੈਨੂੰ ਇਗਨੋਰ ਕਰਿਓ ਸਾਰੇ ਜਾਣੇ, ਮੈਂ ਸ਼ਕਲ ਨਾ।
ਬੇਬੇ ਨੇਰੀਆਂ ਲਿਆਈ ਆਉਂਦੀਆਂ ਪੂਰੀਆਂ ਦੇ ਵੇ ਮੂੰਹ ਵੇਖ ਚੱਲਦਾ।
ਨਹੀਂ, ਮਾੜਾ ਮੋਟਾ ਚੱਲਦਾ ਐਵੇਂ ਲੱਗਦਾ।
ਮਾੜਾ ਮੋਟਾ ਨਹੀਂ ਬੇਬੇ, ਬੇਬੇ ਦਾ ਮੂੰਹ।
ਭਾਈ ਸਾਹਿਬ ਨਾਲ ਮਿਲਾਉਣ ਜਾ ਰਹੇ ਆ। ਭਾਈ ਸਾਹਿਬ ਕਹਿੰਦੇ ਨਾ ਬਣਾਓ ਪਲੀਜ਼।
ਇਹ ਸਾਡੇ ਕਿੰਦਾ ਡਾਊਨ ਜੀ।
ਕਹਿੰਦਾ ਮੁੰਡਾ ਕਹਿੰਦਾ ਹੁਣ ਮੈਂ ਕਾਰ ਧੋਣੀ ਆ।
ਉਦੋਂ ਪਤਲਾ ਹੁੰਦਾ ਸੀ ਇਹ।
ਤਗੜੇ ਸਿਸਟਮ ਰੱਖੇ ਕਹਿੰਦੇ।
ਮੋਟਾ।
ਅੱਤ ਪਾ ਦੇ ਨੀ ਅੱਤ। ਚੱਲ ਚੱਲ ਬਾਈ, ਹਵਾ ਨਹੀਂ।
ਅੱਜ ਕੱਲ ਹੱਥ ਕੈਨੇਡਾ ਦੀ ਧਰਤੀ ਤੇ ਪਾ ਰਹੇ ਨੇ। ਵਿਚਾਰੇ ਨੂੰ ਪਹਿਲਾਂ ਬੜਾ ਸੀ ਕਿ ਮੈਂ ਜਾਣਾ, ਕਹਿੰਦਾ ਯਾਰ ਪੰਗਾ ਹੀ ਪਾ ਲਿਆ।
ਹੁਣ ਦਾ ਪੰਗਾ ਪੈ ਗਿਆ, ਹੁਣ ਤਾਂ ਜੀ ਕਦਮ
ਹੈਂ?
ਕੰਮ ਬਹੁਤ ਕਰਨਾ
ਹੁਣ ਤਾਂ ਜੀ ਕਰਦਾ ਵਾਪਸੀ ਆ ਜਾ, ਜੀ ਨਹੀਂ ਲੱਗਦਾ। ਕੰਮ ਬਹੁਤ ਗੁੱਟ ਦੁਖੀ ਜਾਂਦੇ ਆ।
ਸਾਰੇ ਚਮਕਾ ਕੇ ਰੱਖ ਦੇਣੇ ਆ।
ਉਹ ਗ੍ਰੀਨ ਟੀ ਮੇਰੇ ਵਾਸਤੇ।
ਇਹ ਡਾਈਟਿੰਗ ਬੜੀ ਕਰਦਾ ਹੁੰਦਾ।
ਆਹੋ, ਬਹੁਤ ਰੋਟੀ ਤਾਂ ਖਾਂਦਾ ਹੀ ਨਹੀਂ ਸੀਗਾ।
Green tea.
Apps ਹੁਣ ਨਿਕਲ ਆਏ ਬਾਹਰ, ਕੋਈ ਚੱਕਰ ਨਹੀਂ।
ਐਕੋ ਫੈਮਿਲੀ ਐਪ ਕਹਿੰਦੇ ਚਮਕ। ਉਹ ਆਪਣੀ ਗੱਡੀ ਵੀ ਧੋ ਦੇ ਯਾਰ, ਉਹ ਵਿਚਾਰੀ ਕੱਲੀ ਖੜੀ ਆ।
ਸਰ ਤੁਹਾਡੀ ਗੱਡੀ ਧੋ ਦਿੰਦੇ ਆ ਸਰ।
ਯਾਰ ਪਹਿਲਾਂ ਬੜਾ ਜਾਂਦੇ ਹੁੰਦੇ ਇੱਥੇ, ਬੜਾ ਦਿਲ ਲੱਗਦਾ ਹੁੰਦਾ ਸੀ ਭੂਆ ਕਹਿਣਾ ਨਾ।
ਬੜਾ ਜੀ ਲੱਗਦਾ।
ਕਿਉਂਕਿ ਰੌਣਕ ਬੜੀ ਸੀਗੀ।
ਕਿਤੇ ਗੱਡੀ ਤੋਂ ਨਹੀਂ ਜਾਂਦੇ?
ਰੌਣਕ।
ਨਹੀਂ ਨਹੀਂ, ਹਲੇ ਤੇ ਦੋ ਦੋ ਭੂਆ ਦੇ, ਤਿੰਨ ਭੂਆ ਦੇ ਮੁੰਡੇ ਹੋਰ ਨੇ, ਉਹ ਪਹਿਲਾਂ ਦੇ ਕੈਨੇਡਾ ਗਏ ਹੋਏ।
ਉਹਨੇ ਦੂਜਾ ਉਹ ਪਹਿਲਾਂ ਦੇ ਗਏ ਆ, ਹਾਂ।
ਓਏ ਬਾਹਲਾ ਦਿਲ ਲੱਗਦਾ ਹੁੰਦਾ ਯਾਰ।
ਮਾਰ ਕੇ ਐਂ ਜਮਾਂ ਐਂ ਚਮਕਾ ਦੇਣੀ ਆਪਾਂ ਜਿਹੜੇ ਦੂਰੀ ਅੱਖਾਂ 'ਚ ਵੱਜੇ। ਲਓ ਜੀ, ਹੁਣ ਮੈਂ ਤੇ ਬੇਬੇ ਚੱਲੇ ਵਾਪਸ ਘਰ ਨੂੰ। ਇੱਧਰ ਵੀਰ ਜੀ ਹੋਣੀ ਆਪਣੇ ਕਹਿੰਦੇ ਗੱਡੀ ਕਹਿੰਦੇ ਚਮਕਾ ਦੇਣੀ ਅੱਜ ਅੱਗ ਵਾਪਸ।
ਲਓ ਜੀ, ਗੱਡੀ ਚਮਕਾ ਰਹੇ ਨੇ ਆਪਣੀ, ਵਿਚਾਰੇ ਨੇ ਧੋ ਦਿੱਤੀ ਸੀ ਜਿੰਨਾ ਮਰਜ਼ੀ ਕਰ ਕਰਾ ਕੇ।
ਤੋ ਲੱਗਾ
ਬਹੁਤ ਵਧੀਆ ਧੋਤੀ ਸੀ।
ਇੰਜੋਏ ਕਰ ਰਹੇ ਹੋ ਨਾ? ਆਪਣਾ ਪਹਿਲਾ ਵਲੌਗ ਹੈ ਸੱਜਣੋ।
ਇਹ ਪਹਿਲਾ ਵਲੋਗ ਆ। ਹਾਂ,
ਬਾਈ ਇਗਨੋਰ ਕਰਨਾ, ਫੇਸ ਇਗਨੋਰ ਕਰਿਓ।
ਕਿਉਂ ਇੰਨਾ ਵੀ ਨਹੀਂ ਮਾੜਾ ਗਾ।
ਅੱਗੇ ਬੇਇੱਜ਼ਤੀ ਬੂਤੀ ਕਰਕੇ ਤੇ ਕਹਿੰਦੇ ਇੰਨਾ ਵੀ ਨਹੀਂ ਮਾੜਾਗਾ। ਹੈਂ ਬੇਬੇ, ਇੰਨੇ ਮਾੜਾ ਹੀ ਫੇਸ।
ਇਹ ਗੱਡੀ ਆਪਣੀ ਧੋਂਦਾ ਨਾ ਇਹ ਹੁਣ।
ਹਾਂ।
ਵੈਂਟੋ।
ਤੂੰ ਤਾਂ ਨਹੀਂ ਐਡਾ ਸੋਹਣਾ ਤੇ ਮੈਂ ਫੇਰ ਵੀ ਬਿਊਟੀਫੁਲ ਲੱਗਦੀ ਤੇਰੇ ਨਾਲੋਂ ਜ਼ਿਆਦੇ।
ਓਹ ਅੱਛਾ ਜੀ, ਕੀ ਲੱਗਦੀ ਆ?
ਹਾਂ, ਬਿਊਟੀਫੁਲ।
ਕਿਹੜਾ ਫੁੱਲ ਆ?
ਬਿਊਟੀਫੁਲ ਗੁਲਾਬ ਦਾ।
ਬਿਊਟੀਫੁਲ ਬੇਬੇ ਕਹਿੰਦੇ। ਕਹਿੰਦੇ ਤੂੰ ਤਾਂ ਸੋਹਣਾ ਨਹੀਂ ਲੱਗਦਾ, ਮੈਂ ਤੇ ਬਿਊਟੀਫੁਲ ਲੱਗ ਰਹੀ ਹਾਂ।
ਹਾਂ ਹਾਂ
ਉਹ ਬੇਬੇ ਗੱਡੀ 'ਚ ਬੈਠੀ ਆ। ਮੈਨੂੰ ਲੱਗਦਾ ਇੱਥੇ ਸਮਾਪਤੀ ਕਰਤੀ ਸੀ ਆਪਾਂ।
ਹਾਂ,
ਸੋ ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ ਜਿਨ੍ਹਾਂ ਜਿਨ੍ਹਾਂ ਨੇ ਵੀ ਵੀਰਾਂ ਭੈਣਾਂ ਭਰਾਵਾਂ ਨੇ ਵਲੌਗ ਦੇਖਿਆ, ਤੇ ਲਾਈਕ ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਇਹ ਸਾਡਾ ਪਹਿਲਾ ਵਲੌਗ ਕਿੱਦਾਂ ਲੱਗਾ।
ਕਿੰਨਾ ਕੁ ਚੰਗਾ ਲੱਗਾ।
ਤੇ ਸਾਡੇ ਨੈਕਸਟ ਵਲੌਗ ਵੇਖਣ ਲਈ ਸਾਡੇ ਚੈਨਲ ਨੂੰ ਕਰ ਲਓ subscribe, Harman and Bebe and Harman vlogs.
ਮੈਨੂੰ ਹਾਸਾ ਜਿਹਾ ਨਿੱਕਾ ਜਿਹਾ।
Thank you, love you all.
ਜੇ ਲਵ you to.
ਲਓ ਜੀ ਸੱਜਣੋ, thank you so much for watching. ਤੋ ਬੜਾ ਬੜਾ ਵਧੀਆ ਲੱਗਿਆ ਨਾ ਬੇਬੇ ਵੇਖ।
ਬਹੁਤ ਵਧੀਆ।
ਤੇ ਹੁਣ ਆਪੇ
ਬਹੁਤ ਵਧੀਆ।
ਪਹਿਲੇ ਜ਼ਮਾਨੇ ਦਾ ਤਾਂ ਵਧੀਆ ਲੱਗਾ। ਹਾਂ ਹਾਂ
ਹਾਂ, ਇਹ ਲਾ ਲਓ ਸਾਹਿਬ ਕਿ ਪਹਿਲੇ ਜ਼ਮਾਨੇ ਦਾ ਹੀ ਵਲੌਗ ਸੀ। ਤੇ ਹੁਣ ਆਪਾਂ ਇਹ ਵਲੌਗ ਦੇ ਕਮੈਂਟ ਪੜਾਂਗੇ ਕਿ ਕਿੱਦਾਂ ਦੇ ਕਮੈਂਟ ਆਏ ਸੀਗੇ। ਲਓ ਜੀ, ਸਭ ਤੋਂ ਪਹਿਲਾ ਕਮੈਂਟ ਆਇਆ ਨਰਿੰਦਰ ਅਨੂ ਜੀ ਦਾ, ਉਹਨਾਂ ਦਾ ਪੜ੍ਹਦੇ। ਹਰਮਨ ਬੇਟਾ ਤੂੰ ਬਹੁਤ ਕਰਮਾਂ ਵਾਲਾ ਜੋ ਤੇਰੀ ਦਾਦੀ ਨਾਲ ਇਤਨਾ ਪਿਆਰ ਆ, ਤੁਸੀਂ ਦੋਵੇਂ ਜਾਣੇ ਇਸ ਤਰ੍ਹਾਂ ਖੁਸ਼ ਰਹੋ, ਰੱਬ ਸਭ ਨੂੰ ਖੁਸ਼ ਰੱਖੇ। ਸੋ ਦੂਜਾ ਆਇਆ ਗਰਾਇਆ ਸਿੰਘ, ਹਰਮਨ ਤੁਸੀਂ ਬਹੁਤ ਕਿਸਮਤ ਹੋ ਜੋ ਇੰਨਾ ਪਿਆਰ ਮਿਲਿਆ ਦਾਦਕਿਆਂ ਦਾ, ਵਾਹਿਗੁਰੂ ਜੀ ਇਹ ਪਿਆਰ ਹਮੇਸ਼ਾ ਬਣਾਈ ਰੱਖਣ। ਸੋ ਤੀਜਾ ਕਮੈਂਟ ਆਇਆ, ਬੇਬੇ ਜੀ ਸੱਚੀ ਸੇਮ ਟੂ ਸੇਮ ਮੇਰੇ ਦਾਦੀ ਵਰਗੇ ਹੋ, ਬਹੁਤ ਯਾਦ ਆਉਂਦੀ ਆ ਮੈਨੂੰ ਉਹਨਾਂ ਦੀ, ਪਰ ਤੁਹਾਨੂੰ ਦੇਖ ਕੇ ਖੁਸ਼ੀ ਮਿਲਦੀ ਆ ਬਹੁਤ, ਮੇਰੀ ਉਮਰ ਵੀ ਤੁਹਾਨੂੰ ਲੱਗ ਜੇ ਦਾਦੀ ਮੰਮਾ, love you so much forever and thanks Harman ji ਦਾ ਜੋ ਤੁਹਾਨੂੰ ਇੰਨਾ ਕੁਝ ਸਿਖਾਉਂਦੇ ਨੇ, ਤੁਸੀਂ ਪਰਫੈਕਟ ਐਕਟਿੰਗ ਕਰਦੇ ਹੋ। ਲਓ ਜੀ, ਕਮੈਂਟ ਤੇ ਬੜੇ ਨੇ ਹਨਾ, ਬੜਾ ਪਹਿਲੇ ਵਲੌਗ ਤੋਂ ਹੀ ਆਪਾਂ ਨੂੰ ਬੜਾ ਪਿਆਰ ਦਿੱਤਾ। ਆਪਦਾ ਨਾ ਮੈਨੂੰ ਫੇਸ ਵੇਖ ਕੇ ਤੇ ਲੱਗਾ ਕਿ ਹਨਾ ਇਦਾਂ ਕਰਕੇ।
ਹਾਂ, ਵੀ ਮੈਂ ਕਿੱਡਾ ਕੁ ਸੋਹਣਾ ਲੱਗਦਾ। ਫੇਸ ਤਾਂ ਤੇਰਾ ਇਹਦਾ ਆਇਆ ਸੀ ਜੇ ਚਪੇੜ ਮਾਰ ਕੇ ਇੱਧਰਲੇ ਪਾਸੇ ਮੂੰਹ ਕੀਤਾ ਹੁੰਦਾ ਤਾਂ ਹੈ। ਸੋ ਹਾਂ, ਹੋਰ ਲਿੱਸਾ ਜਿਹਾ ਮੂੰਹ।
ਸੋ ਅੱਛਾ,
ਹਾਂ
ਸੋ ਸ਼ੁਰੂ ਤੋਂ ਹੀ ਬੜਾ ਪਿਆਰ ਮਿਲਿਆ। ਇਹ ਨਾ ਜਿਹੜਾ ਪਹਿਲਾ ਵਲੌਗ ਸੀ, ਬੜੀਆਂ ਪੁਰਾਣੀਆਂ ਯਾਦਾਂ ਸੀ ਜਿਹੜੀਆਂ ਉਹ ਤਾਜ਼ਾ ਹੋਈਆਂ, ਸਾਰਾ ਤੁਹਾਨੂੰ ਵੀ ਬੜਾ ਵਧੀਆ ਲੱਗਾ ਹੋਊਗਾ। ਸੋ ਇਹ ਪਹਿਲਾ ਵਲੌਗ ਸੀ, ਇਹ ਆਪਣਾ ਇੱਕ ਨਾ ਉਹ ਤਰ੍ਹਾਂ ਦਾ ਸੀ ਜਿਵੇਂ ਆਪਾਂ ਨੀਂਹ ਨਹੀਂ ਰੱਖਦੇ ਕਿਸੇ ਚੀਜ਼ ਦੀ, ਨੀਂਹ ਪੱਥਰ ਰੱਖਦੇ, ਇਹ ਜਿਵੇਂ
ਹਾਂ ਹਾਂ, ਨੀਂਹ ਪੱਥਰ ਰੱਖਦੇ ਆ ਵੀ ਕਿਵੇਂ ਕਿਵੇਂ ਉਸਰਦੀ ਹੈ, ਕਿਵੇਂ ਕਿਵੇਂ ਤਾਂ ਜਾਂਦੀ ਆ।
ਹਾਂ, ਇਹ ਆਪਣੇ YouTube channel ਦਾ ਨੀਂਹ ਪੱਥਰ ਸੀ ਜਿਹੜਾ ਆਪਣਾ ਰੱਖਿਆ।
ਹਾਂ,
ਸੋ ਪਹਿਲੇ ਵਲੌਗ ਨੂੰ ਹੀ ਤੁਸੀਂ ਸਾਰਿਆਂ ਨੇ ਬਹੁਤ ਪਿਆਰ ਦਿੱਤਾ, ਬੜੇ ਸੋਹਣੇ ਕਮੈਂਟ ਨੇ ਸਾਰੇ।
ਬਹੁਤ ਬਹੁਤ।
ਸੋ ਸਾਰੇ ਆਪਾਂ ਤੁਹਾਨੂੰ ਪੜ੍ਹ ਕੇ ਦਿਖਾ ਵੀ ਨਹੀਂ ਸਕਦੇ।
ਹਾਂ
ਵੇਖਿਆ ਮੈਂ ਸੱਚ ਬੋਲਿਆ ਤੇ ਲਾਈਟ ਵੀ ਆ ਗਈ। ਸੋ ਬੜਾ ਪਿਆਰ ਮਿਲਿਆ।
ਹਾਂ,
ਸੋ ਬੜੀਆਂ ਯਾਦਾਂ ਤਾਜ਼ੀਆਂ ਹੋਈਆਂ, ਕਿਉਂ ਬੇਬੇ? ਵੇਖ ਕੇ ਖੁਸ਼ੀ ਮਿਲੀ?
ਬਹੁਤ ਜ਼ਿਆਦੇ ਖੁਸ਼ੀ ਮਿਲੀ ਪੁਰਾਣੀਆਂ ਵੇਖ ਕੇ, ਪੁਰਾਣੀਆਂ ਯਾਦਾਂ ਵੇਖ ਕੇ ਖੁਸ਼ੀ ਮਿਲੀ।
ਹਾਂ, ਜੋ ਵੀ ਹਾਂ, ਜੋ ਵੀ ਹੈ ਸਭ ਕੁਝ ਨੈਚੁਰਲ ਹਨਾ, ਵਧੀਆ। ਸੋ ਸੱਜਣੋ, ਤੁਹਾਨੂੰ ਇਹ ਵਲੌਗ ਕਿੱਦਾਂ ਦਾ ਲੱਗਾ ਕਮੈਂਟ ਕਰਕੇ ਜਰੂਰ ਦੱਸਿਓ।
ਹਾਂ,
ਸੋ ਇਦਾਂ ਹੀ ਪਿਆਰ ਦਿੰਦੇ ਰਹੋ, ਰੱਬ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰਹੋ, ਹੱਸਦੇ ਬਾਅਦ
ਤੇ ਸਾਨੂੰ ਵੀ ਖੁਸ਼ ਰੱਖੋ, ਤੁਸੀਂ ਵੀ ਖੁਸ਼ ਰਹੋ, ਵਸਦੇ ਵਸਦੇ ਰਹੋ।
ਤੇ ਹੱਸਦੇ ਵੱਸਦੇ ਰਹੋ। ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ, ਬਾਏ ਬਾਏ।
ਬਾਏ ਬਾਏ, ਸਤਿ।